ਜੀ ਕਾਲ ਜੀ ਅੱਜ ਮਜੀਠੇ ਹਲਕੇ 'ਚ ਜਿੱਥੇ ਪਹਿਲਾਂ ਪੁਲਿਸ ਸਟੇਸ਼ਨ ਮਜੀਠੇ ਤੇ ਬਲਾਸਟ ਕੀਤਾ ਗਿਆ ਸੀ ਅੱਜ ਪਿੰਡ ਜੈਂਤੀਪੁਰ ਸਾਡੇ ਸਵਰਗਵਾਸੀ ਚੀਰਮੈਨ ਸਾਹਿਬ ਮੇਰੇ ਬਜ਼ੁਰਗਾਂ ਸਮਾਨ ਮੇਰਾ ਆਪਣਾ ਸਤਿਕਾਰਯੋਗ ਪਰਿਵਾਰ ਪੱਪੂ ਜੈਂਤੀਪੁਰ ਜੀ ਦੇ ਗ੍ਰਹਿ ਵਿਖੇ ਕੁਝ ਚੰਦ ਮਿੰਟਾਂ ਪਹਿਲਾਂ ਹੀ ਇੱਕ ਗਰਨੇਡ ਅਟੈਕ ਹੋਇਆ ਕੁਈ ਆਰ ਡੀ ਐਕਸ ਕਹਿ ਰਿਹਾ ਹੈ ਕੁ ਗਰਨੇਡ ਕਹਿ ਰਿਹਾ ਕਿਉਂਕਿ ਹਲੇ ਖਬਰ ਆਈ ਰਹੀ ਹੈ ਉਹ ਵੀਡੀਓ ਮੈਂ ਸਾਂਝੀ ਵੀ ਕੀਤੀ ਹੈ ਮਗਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਪਿਛਲੇ ਮਹੀਨੇ 2 ਮਹੀਨੇ ਦੇ ਅੰਦਰ ਅੰਦਰ ਸ੍ਰੀ ਅਮਰitsar ਸਾਹਿਬ ਜਿਹੜਾ ਸ਼ਿਫਤੀ ਦਾ ਘਰ ਜਿੱਥੇ ਸ੍ਰੀ ਹਰਮੰਦਰ ਸਾਹਿਬ ਹੈ ਦਰਬਾਰ ਸਾਹਿਬ ਹੈ ਤੁਸੀਂ ਸਾਰੇ ਜਾਣਦੇ ਹੋ ਉੱਥੇ ਕਿਵੇਂ ਉੱਥੇ ਵੀ ਇਸਲਾਮਾਬਾਦ ਥਾਣੇ ਔਰ ਫਿਰ ਇੱਕ ਥਾਣਾ ਜੁੜਾ ਰਣਜੀਤ ਐਵੇਨਿਊ ਤੇ ਜਿਹੜੀ 에ਰਪੋਰਟ ਦੀ ਸੜਕ ਹੈ ਚੌਂਕੀ ਜਿਹੜੀ ਹੈ ਬਿਲਕੁਲ 에ਅਰਫੋਰਸ ਸਟੇਸ਼ਨ ਦੇ ਨਾਲ ਲੱਗਦੀ ਹੈ ਆਰਮੀ ਦੇ ਸਟੇਸ਼ਨ ਦੇ ਨਾਲ ਲੱਗਦੀ ਹੈ ਮੇਨ ਰੋਡ ਹੈ ਜਿਹੜੀ 에ਰਪੋਰਟ ਨੂੰ ਜਾਂਦੀ ਹੈ ਉੱਥੇ ਬਲਾਸਟ ਹੋਇਆ ਉਸ ਤੋਂ ਬਾਅਦ ਗੁਰਦਾਸਪੁਰ ਹੋਇਆ ਘਟੋ ਘਟ 10 11 ਬਲਾਸਟ ਪਿਛਲੇ 2 ਢਾਈ ਮਹੀਨੇ ਜੀ ਹੋ ਗਏ ਨਾ ਪੰਜਾਬ ਦੇ ਹੋਮ ਮਿਨਿਸਟਰ ਸਾਹਿਬ ਜੋ ਮੁੱਖ ਮੰਤਰੀ ਸਾਹਿਬ ਵੀ ਨੇ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਜਾਗਦੇ ਹੋ ਕਿ ਸੌ ਗਏ ਹੋ ਇਹ ਪਤਾ ਸਭ ਨੂੰ ਕਿ ਤੁਸੀਂ ਪੰਜਾਬ ਚ ਤੁਹਾਡਾ ਧਿਆਨ ਘੱਟ ਹੀ ਲੱਗ ਰਿਹਾ ਤੁਸੀਂ ਸ਼ਹਿਰ ਸਪਾਟਾ ਮਹਿਕਮਾ ਲੈ ਲਓ ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿਓ ਜੇ ਤੁਹਾਡੇ ਤੋਂ ਬੇਕੂਬੀ ਨਿਭਾਈ ਨਹੀਂ ਜਾ ਰਹੀ ਅਟਰ ਫੇਲਿਅਰ ਲਾਅ ਐਂਡ ਆਰਡਰ ਪਹਿਲਾਂ ਤਾਂ ਸਿਰਫ ਇਸ ਗੱਲ ਦਾ ਚਿੰਤਾ ਸੀ ਕਿ ਜੀ ਫਰੋਤੀ ਦੀ ਫੋਨ ਆ ਰਿਹਾ ਫਿਰ ਟਾਰਗੇਟਡ ਕਿਲਿੰਗ ਸ਼ੁਰੂ ਹੋ ਗਈਆਂ ਲੋਕੀ ਅੱਜ ਇਹ ਹਾਲਾਤ ਹੋ ਗਏ ਆ ਕਿ ਲੋਕ جا کے سرکار ਨੂੰ یا پولیس ਨੂੰ ਦੱਸ ਕੇ ਰਾਜੀ ਨਹੀਂ ਫਰੋਤੀ ਦੇ ਕੇ ਰਾਜੀ ਹੈ ਕਿ ਸ਼ਾਂਤੀ ਸ਼ਹਿਰ ਜਾਨ ਬਾਂਜੂ ਫਰੋਤੀ ਦਿੱਤੇ ਹਨ ਹਫਤਾ ਵਸੂਲੀ ਜਿਹੜਾ ਸ਼ਾਇਦ ਪਹਿਲਾਂ ਕਦੇ ਪੰਜਾਬ 'ਚ ਇਹੋ ਜਿਹੇ ਹਾਲਾਤ ਨਹੀਂ ਸੁਨੇ ਸਨ ਬਾਰਡਰ ਸਟੇਟ ਹੈ ਭਾਈ ਇੰਡੋ ਪਾਕਿਸਤਾਨ ਬਾਰਡਰ ਇੰਡੋ ਪਾਕ ਬਾਰਡਰ ਤੇ ਸਥਿਤ ਇਹ ਬਾਰਡਰ ਸਟੇਟ ਹੈ ਔਰ ਅੱਜ ਇੱਥੇ ਲਾਅ ਐਂਡ ਆਰਡਰ ਦੇ ਏਡੇ ਹਾਲਾਤ ਗੰਭੀਰ ਹੋ ਗਏ ਨਾਜ਼ੁਕ ਹੋ ਗਏ ਕਿ ਕੇਜਰੀਵਾਲ ਸਾਹਿਬ ਦਿੱਲੀ ਦੇ ਲਾਅਨ ਆਰਡਰ ਦਾ ਤੁਸੀਂ ਫਿਕਰ ਕਰਦੇ ਹੋ ਜ਼ਿਕਰ ਕਰਦੇ ਹੋ ਕਦੇ ਪੰਜਾਬ ਦਾ ਵੀ ਫਿਕਰ ਕਰ ਲਓ ਜਿੱਥੇ ਛੋਟੀ ਸਰਕਾਰ ਹੈ ਕਿ ਡਰਾਮਾ ਹੀ ਚੱਲਣਾ ਹਰ ਮੁੱਦੇ ਤੇ ਹਰ ਮੁੱਦੇ ਤੇ ਝੂਠ ਬੋਲਿਆ ਜਾਣਾ ਔਰ ਚੀਫ ਮਿਨਿਸਟਰ ਸਾਹਿਬ ਜਿਹਨੂੰ ਨਿਊਜ਼ੀਲੈਂਡ ਆਸਟ੍ਰੇਲੀਆ ਦਿੱਲੀ ਸੱਜਾ ਖੱਬਾ ਫਿਰਨ ਦਾ ਤਾਂ ਬਥੇਰਾ ਸਮਾਂ ਮਗਰ ਇਹ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਉਹ ਬਿਲਕੁਲ ਹੀ ਫੇਲ ਹੋ ਗਏ ਆ ਸਿਤੂ ਮੂਸੇ ਵਾਲੇ ਦਾ ਮਰਡਰ ਉਸ ਤੋਂ ਬਾਅਦ ਇੰਟੈਲੀਜੈਂਸ ਹੈੱਡਕੁਆਰਟਰ ਤੇ ਅਟੈਕ ਔਰ ਅੱਜ ਸੰਦੀਪ ਨੰਗਲ ਲੰਬੀਆਂ ਦਾ ਕਤਲ ਔਰ ਅੱਜ ਹਾਲਾਤ ਇਹ ਬਣ ਗਏ ਆ ਕਿ ਜਿਸ ਇਨਸਾਨ ਤੇ ਪਹਿਲਾਂ ਵੀ ਥ੍ਰੈਟ ਸੀ ਜੈਨਤੀਪੁਰ ਤੇ ਪੱਪੂ ਜੀ ਤੇ ਉਹਦੇ ਮੁੰਡੇ ਦੀਪੂ ਤੇ ਕਾਲੇ ਜੀ ਜਿਨ੍ਹਾਂ ਦੀ ਪੁਲਿਸ ਨੂੰ ਪੂਰੀ ਜਾਣਕਾਰੀ ਹੈ ਮੈਂ ਆਪ ਆਲਾਪ ਸਰ ਨਾਲ ਪੁਲਿਸਦਿਆਂ ਨਾਲ ਇਹ ਗੱਲ ਡਿਸਕਸ ਕੀਤੀ ਕਿ ਦੀਸ ਫੈਮਲੀਆਂ ਅੰਡਰ ਸੀਰੀਅਸ ਥ्रेट ਔਰ ਇਹਨਾਂ ਦਾ ਬਚਾ ਕਰਨਾ ਇਹਨਾਂ ਨੂੰ ਪ੍ਰੋਪਰ ਸੇਫਟੀ ਐਂਡ ਸਿਕਿਉਰਿਟੀ ਪ੍ਰੋਵਾਈਡ ਕਰਨੀ ਬੜੀ ਜ਼ਰੂਰੀ ਆ। ਨਗਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦਲੇਰੀ ਵੇਖੋ ਅੱਜ ਮੋਟਰਸਾਈਕਲ 'ਤੇ ਲੋਕ ਆਏ ਔਰ ਸ਼ਰੀਆਮ ਬੰਬ ਸਿੱਟ ਕੇ ਗਏ ਆ। ਜਿਹਦੀਆਂ ਵੀਡੀਓਆਂ ਤੋਂ ਕੁਝ ਤਸਵੀਰਾਂ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਆ ਆ ਉਹ ਕੁਝ ਤਸਵੀਰਾਂ ਨੇ ਜਿਹੜੀਆਂ ਇਹਦੇ ਚ ਮੈਂ ਦੁਕਾਨ ਦੀ ਕੋਸ਼ਿਸ਼ ਕਰ ਰਿਹਾ ਵੈਸੇ ਮੈਂ ਟਵੀਟ ਵੀ ਕਰੂੰਗਾ ਔਰ ਵੀਡੀਓ ਮੈਂ ਆਪਦੇ ਟਵਿੱਟਰ ਤੇ ਆਲਰੇਡੀ ਚਲਾ ਦਿੱਤੀ ਹੈ ਕਿ ਸਾਹਮਣੇ ਆ ਰਿਹਾ ਔਰ ਕੁਲ ਸੋਨਾ ਕਹਿਣ ਦੀ ਕੋਸ਼ਿਸ਼ ਕਰੇ ਕਿ ਭਾਈ ਇਹ ਤਾਂ ਟਾਇਰ ਪਾਗਿਆ ਸੀ ਬਿਕੋਜ਼ ਇਹ ਟਾਇਰ ਨਹੀਂ ਪਾਟਿਆ ਇਹਦੇ ਚ ਜੇ ਤੁਸੀਂ ਅੱਗੇ ਜਾ ਕੇ ਦੇਖੋ ਕਿਵੇਂ ਮੋਟਰਸਾਈਕਲ ਆਇਆ ਔਰ ਮੋਟਰਸਾਈਕਲ ਤੋਂ ਦੋ ਤਿੰਨ ਲੋਕ ਸਵਾਰ ਨੇ ਕਿਵੇਂ ਆ ਬੰਮ ਸਿੱਟਦੇ ਨੇ ਔਰ ਫਿਰ ਚਿੰਗਾਰੀ ਤੁਹਾਡੇ ਸਾਹਮਣੇ ਜਿਹੜਾ ਉਹਦਾ ਆਫਟਰਮਾਰਥ ਹੈ ਜੋ ਰਿਜ਼ਲਟ ਹੈ ਉਹ ਸਾਰਿਆਂ ਸਾਹਮਣੇ ਆ ਰਿਹਾ ਇਸ ਲਈ ਜਾਗੋ ਭਾਈ ਜਾਗੋ ਔਰ ਮੈਂ ਅਜ ਡਿਮਾਂਡ ਕਰਦਾ ਕਿ ਭਗਵੰਤ ਮਾਨ ਤੇਰੇ ਵਸ ਦਾ ਰੋਗ ਨਹੀਂ ਭਾਈ ਤੂੰ ਤਾਂ ਅਸਤੀਫਾ ਦੇ ਦੇ ਜ਼ਿੰਮੇਵਾਰੀ ਕਿਸੇ ਹੋਰ ਕਾਬਲ ਬੰਦੇ ਨੂੰ ਦੇ ਦੇ ਜਿਹਨੂੰ ਸੁਰਤਪੁਰਤ ਹੋਵੇ ਤੇ ਉਹ ਪੰਜਾਬ ਦੇ ਅਮਨ ਸ਼ਾਂਤੀ ਕਾਨੂੰਨ ਲਾਉਣ ਆਰਡਰ ਨੂੰ ਬਾਹਰ ਰੱਖ ਸਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ